ਹਾਂਜੀ ਸਰ ਕੱਲ ਗੁਰੂਰਸੇਹੜੀ ਏਰੀਆ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਬੱਲੋਚੀ ਦੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ سلسلے ਵਿੱਚ ਜਿਹੜਾ ਡੀਐਸਪੀ ਗੁਰਹਰਸੇਹੜਾ ਤੋਂ ਸੋਨੀ ਦੀ ਜਿਹੜੀ ਪੁਲਿਸ ਪਾਰਟੀ ਸੀਗੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖੀਮਪੁਰਾ ਗੁਰਹਰਸੇਹੜਾ ਵਿੱਚ ਜਦ 3 ਸੱਖੀ ਬਰੁਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫਾਇਰਿੰਗ ਕੀਤੀ ਤੇ ਵਾਪਸ ਮੁੜ ਕੇ ਪੱਜ ਗਏ 3 ਡੀਐਸਪੀ ਅਤੁਲ ਸੋਨੀ ਦੀ ਟੀਮ ਸੀਗੀ ਉਹਨੇ ਬਰੀ ਮੁਸਤੀਦੀ ਤੇ ਤਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆ ਦਾ ਫਾਇਦਾ ਉਠਾ ਕੇ ਜਿਹੜੇ ਪੱਜ ਗਏ ਉਹਨੂੰ ਫਰੈਂਡਲੀ ਟੀਮ ਬਣਾਇਆ ਗਿਆ ਤੇ ਉਹਨੂੰ ਅਸੀਂ ਛੇਤੂਛਾਤੀ ਫੜ ਲਾਂਗੇ ਹਾਂਜੀ ਸਰ ਕੱਲ ਗੁਰੂਰ ਸਾਹਿਬ ਦੇ ਰੇਅ ਦੇ ਵਿੱਚ ਵਾਰਦਾਤ ਹੋਈ ਹੈ ਕੋਈ ਦੱਸਿਆ ਜਾਵੇ ਜੀ ਮਾਨ ਜੋ ਕੇ ਸਸਤੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਬੱਲੋਚੀ ਨੇ ਨਿਰਦੇਸ਼ ਅਗੇ ਪੂਰੇ ਜ਼ਿਲ੍ਹੇ ਵਿੱਚ ਮੁਸਤੈਦੀ ਨਾਲ ਜਿਹੜਾ ਹੈਗੇ ਨਾਕੇ ਲਗਾਏ ਜਾਂਦੇ ਹੈਗੇ ਇਸ ਸਿਲਸਿਲੇ ਵਿੱਚ ਜਿਹੜਾ ਡੀਐਸਪੀ ਗੁਰਰ ਸਾਹਿਬ ਆਤੂ ਸੋਨੀ ਦੇ ਜਿਹੜੀ ਪੁਲਿਸ ਪਾਰਟੀ ਸੀ ਕੀ ਉਹਨੇ ਜਿਹੜਾ ਨਾਕਾ ਲਗਾਇਆ ਹੋਇਆ ਸੀ ਲਖਮੀਪੁਰ ਗੁਰਰ ਸਾਹਿਬ ਵਿੱਚ ਜਦ ਤਿੰਨ ਸਖੀਪੁਰਖ ਦੋ ਮੋਟਰਸਾਈਕਲ ਤੇ ਆ ਰਹੇ ਸਨ ਜਦ ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ ਗਿਆ ਤੇ ਉਹਨੇ ਫ ਤੇ ਵਾਪਸ ਮੁੜ ਕੇ ਪੱਜ ਗਏ 3 ਡੀਐਸਪੀ ਅਤુલ ਸੋਨੀ ਦੀ ਟੀਮ ਸੀਗੀ ਉਹਨੇ ਬਰੀ ਮੁਸਤਿਆਦੀ ਤੇ ਤਲੇਰੀ ਨਾਲ ਉਹਦਾ ਪਿੱਛਾ ਕੀਤਾ ਤੇ ਨਾਲ ਅ ਪਿੱਛਾ ਕੀਤਾ ਤੇ ਜਿਹੜਾ ਉਹਨੇ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਉਹਨੇ ਵੀ ਜਵਾਬੀ ਫਾਇਰਿੰਗ ਕੀਤੀ ਇੱਕ ਜਿਹੜਾ ਆਰੋਪੀ ਸੀਗਾ ਰਾਹੁਲ ਉਹਨੂੰ ਫੜ ਲਿਆ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਸੀਗੇ ਦੋ ਉਹ ਹਨੇਰਿਆਂ ਦਾ ਫਾਇਦਾ ਉਠਾ ਕੇ ਜਿਹੜੇ ਪੱਜ ਗਏ ਉਹਨੂੰ ਫਰੈਂਡਲੀ ਟੀਮ ਪੜਾ ਗਿਆ ਤੇ ਉਹਨੂੰ ਅਸੀਂ ਛੇਤੀ ਛੇਤੀ ਫੜ ਲਾਗੇ ਧੰਨਵਾਦ